ਕੋਈ ਵੀ ਕਿਸੇ ਤਰ੍ਹਾਂ ਦੀ ਸ਼ੰਕਾ ਹੈ, ਕੋਈ ਭਰਮ ਭੁਲੇਖਾ ਕਿਸੇ ਵੀ ਸਿੱਖ ਦੇ ਮਨ ਵਿੱਚ ਹੈ, ਉਹ ਸਾਡੇ ਨਾਲ ਮਿਲ ਬੈਠ ਕੇ ਬੜੇ ਪਿਆਰ ਨਾਲ ਆਪਣਾ ਸ਼ੰਕਾ ਨਿਵਰਤ ਕਰ ਸਕਦਾ ਹੈ। ਅਸੀਂ ਹਰ ਸਿੱਖ ਦੀ ਤਸੱਲੀ ਕਰਾਉਣ ਦਾ ਯਤਨ ਕਰਾਂਗੇ।
ਮਹਾਰਾਸ਼ਟਰ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਇਕੱਲਿਆਂ ਹੀ ਬੰਪਰ ਜਿੱਤ ਮਿਲੀ ਹੈ। ਭਾਜਪਾ ਵਾਲੇ ਗੱਠਜੋੜ ਨੂੰ ਸਪੱਸ਼ਟ ਬਹੁਮਤ ਮਿਲਿਆ ਹੈ। ਚੋਣ ਨਤੀਜੇ ਆਉਣ ਦੇ ਕੁਝ ਘੰਟੇ ਅੰਦਰ damdami taksal ਮੁਖੀ ਬਾਬਾ harnam singh dhuma ਅੱਜ ਸਾਹਮਣੇ ਆਏ ਅਤੇ ਹਮਾਇਤ ਦੇਣ ਦੇ ਕੁਝ ਕਾਰਨ ਗਿਣਾਏ। ਇਹਨਾਂ ਵਿੱਚ ਤਿੰਨ ਪ੍ਰਮੁੱਖ ਕਾਰਨ ਦੱਸੇ ਜਿਨ੍ਹਾਂ ਨਾਲ ਸਿੱਖ ਸਹਿਮਤ ਹੁੰਦੇ ਹਨ ਜਾਂ ਨਹੀਂ, ਇਹ ਬਾਅਦ ਦੀ ਗੱਲ ਹੈ। ਜਿਹੜੀ ਗੱਲ ਅੱਜ ਬਾਬਾ ਹਰਨਾਮ ਸਿੰਘ khalsa ਚੋਣ ਜਿੱਤਣ ਉੱਤੇ ਬੰਦੀ ਸਿੰਘਾਂ ਨੂੰ ਰਿਹਾਅ ਕਰਨ ਅਤੇ ਐਨਐਸਏ ਲਾ ਕੇ ਹੋਰਨਾਂ ਸੂਬਿਆਂ ਦੀਆਂ ਜੇਲ੍ਹਾਂ ਵਿੱਚ ਡੱਕੇ ਸਿੱਖ ਨੌਜਵਾਨਾਂ ਨੂੰ ਛੱਡਣ ਦੀ ਕਰ ਰਹੇ ਨੇ, ਹੁਣ ਚੋਣ ਨਤੀਜੇ ਆਉਣ ਉੱਤੇ ਉਸ ਨੂੰ ਫੌਰੀ ਤੌਰ ਉੱਤੇ ਪੂਰਾ ਕਰਵਾ ਕੇ ਦਿਖਾਉਣ। ਉਂਝ ਇਸ ਹਮਾਇਤ ਦੇ ਐਲਾਨ ਸਮੇਂ ਜੋ ਸਵਾਲ ਉੱਠੇ ਸਨ ਉਹ ਹੁਣ ਵੀ ਗੂੰਜ ਰਹੇ ਨੇ ਕਿ damdami taksal RSS ਵਰਗੀ ਜਥੇਬੰਦੀ ਨੂੰ ਸਿੱਧੀ ਜਾਂ ਅਸਿੱਧੀ ਹਮਾਇਤ ਕਿਵੇਂ ਦੇ ਸਕਦੀ ਹੈ। ਵਿਚਾਰਕ ਮਤਭੇਦ ਦੇ ਨਾਲ-ਨਾਲ ਸਿਧਾਂਤਕ ਮੁੱਦਾ ਵੀ ਉਠਾਇਆ ਜਾ ਰਿਹਾ ਹੈ। ਇਹ ਸਵਾਲ ਵੀ ਹੋ ਰਿਹਾ ਹੈ ਕਿ ਜੇ sant ਜਰਨੈਲ ਸਿੰਘ ਭਿੰਡਰਾਂ ਵਾਲੇ ਹੁੰਦੇ ਤਾਂ ਕੀ ਉਹ RSS ਅਤੇ ਉਸ ਦੇ ਕਿਸੇ ਸਿਆਸੀ ਵਿੰਗ ਨੂੰ ਇਉਂ ਹਮਾਇਤ ਦਿੰਦੇ। ਜਦੋਂ damdami taksal ਦੇ ਮੁਖੀ ਬਾਬਾ ਹਰਨਾਮ ਸਿੰਘ khalsa ਨੇ ਮਹਾਰਾਸ਼ਟਰ ਵਿੱਚ ਭਾਜਪਾ ਵਾਲੇ ਗੱਠਜੋੜ ਨੂੰ ਸਿੱਖਾਂ ਦੀ ਹਮਾਇਤ ਦਾ ਐਲਾਨ ਕੀਤਾ ਸੀ ਤਾਂ ਹੰਗਾਮਾ ਖੜ੍ਹਾ ਹੋ ਗਿਆ ਸੀ। ਉਹਨਾਂ ਇਹ ਹਮਾਇਤ ਸਿੱਖ ਸਮਾਜ ਮਹਾਰਾਸ਼ਟਰ ਅਤੇ sant ਸਮਾਜ ਵੱਲੋਂ ਦੇਣ ਦੀ ਗੱਲ ਆਖੀ ਸੀ। ਹੁਣ ਚੋਣ ਨਤੀਜੇ ਆ ਚੁੱਕੇ ਨੇ ਅਤੇ ਜਿਸ ਗੱਠਜੋੜ ਨੂੰ ਹਮਾਇਤ ਦਿੱਤੀ ਗਈ ਸੀ ਉਹ ਭਾਰੀ ਬਹੁਮਤ ਨਾਲ ਮੁੜ ਸੱਤਾ ਉੱਤੇ ਕਾਬਜ਼ ਹੋਣ ਜਾ ਰਿਹਾ ਹੈ, ਪਰ ਸਿੱਖਾਂ ਅਤੇ damdami taksal ਦੀ ਹਮਾਇਤ ਦਾ ਮਸਲਾ ਉੱਥੇ ਹੀ ਖੜ੍ਹਾ ਏ। ਸ਼ਾਇਦ ਇਸੇ ਦੇ ਹੱਲ ਅਤੇ ਭਵਿੱਖ ਵਿੱਚ ਇਹ ਵੱਡਾ ਮੁੱਦਾ ਬਣਨ ਦੇ ਅਹਿਸਾਸ ਕਰਕੇ ਹੀ ਬਾਬਾ ਹਰਨਾਮ ਸਿੰਘ khalsa ਸਫਾਈ ਦੇਣ ਲਈ ਅੱਜ ਸਾਹਮਣੇ ਆਏ। ਉਹਨਾਂ ਤਿੰਨ ਪ੍ਰਮੁੱਖ ਮੁੱਦਿਆਂ ਸਮੇਤ ਸਿੱਖਾਂ ਨਾਲ ਜੁੜੇ ਹੋਰ ਮਸਲਿਆਂ ਦੇ ਹੱਲ ਲਈ ਹਮਾਇਤ ਦੇਣ ਦੀ ਗੱਲ ਕਹੀ ਹੈ। ਉਹਨਾਂ ਆਖਿਆ ਕਿ ਮਹਾਰਾਸ਼ਟਰ ਦੇ 36 ਜ਼ਿਲ੍ਹਿਆਂ ਵਿੱਚ ਸਿੱਖਾਂ ਦੇ ਮਸਲਿਆਂ ਵੱਲ ਅੱਜ ਤੱਕ ਕਿਸੇ ਵੀ ਸਰਕਾਰ ਨੇ ਧਿਆਨ ਨਹੀਂ ਦਿੱਤਾ, ਜਦਕਿ ਭਾਜਪਾ ਵਾਲੇ ਇਸ ਗੱਠਜੋੜ ਨੇ ਚੋਣ ਜ਼ਾਬਤਾ ਲਾਗੂ ਹੋਣ ਤੋਂ ਪਹਿਲਾਂ ਹੀ ਕਈ ਮਸਲੇ ਵੀ ਹੱਲ ਕਰ ਦਿੱਤੇ ਸਨ। ਸਿੱਖ ਭਾਈਚਾਰਾ ਭਵਿੱਖ ਵਿੱਚ ਇਸ ਨੂੰ ਕਿਵੇਂ ਲੈਂਦਾ, ਇਹ ਤਾਂ ਅਗਾਂਹ ਜਾ ਕੇ ਹੀ ਪਤਾ ਲੱਗੂ, ਪਰ ਤੁਸੀਂ ਆਪੇ ਦੇਖ ਲਓ ਬਾਬਾ harnam singh dhuma ਕੀ ਬੋਲੇ ਅਤੇ ਫਿਰ ਤੁਸੀਂ ਆਪੇ ਹੀ ਉਹਨਾਂ ਦੇ ਸਟੈਂਡ ਬਾਰੇ ਆਪਣੀ ਰਾਏ ਬਣਾਇਓ।
ਪਿਛਲੇ ਦਿਨੀ ਮਹਾਰਾਸ਼ਟਰ ਦੇ ਅੰਦਰ ਚੋਣ election ਦੀ ਪ੍ਰਕਿਰਿਆ ਸ਼ੁਰੂ ਹੋਈ ਔਰ ਉਸ ਚੋਣ ਪ੍ਰਕਿਰਿਆ ਦੌਰਾਨ ਸਿੱਖ ਸਮਾਜ ਮਹਾਰਾਸ਼ਟਰ ਔਰ sant ਸਮਾਜ ਵੱਲੋਂ ਜੋ ਉੱਥੇ ਇੱਕ ਮਹਾਜੋਤੀ ਸੰਗਠਨ ਬਣਿਆ, ਉਸ ਨੂੰ election ਦੇ ਵਿੱਚ ਵੋਟਾਂ ਪਾਉਣ ਵਾਸਤੇ ਅਪੀਲ ਕੀਤੀ ਗਈ। ਔਰ ਉਸ ਅਪੀਲ ਦਾ ਮਕਸਦ ਕੀ ਸੀ ਕਿ ਅਸੀਂ ਮਹਾਰਾਸ਼ਟਰ ਸਰਕਾਰ ਦੇ ਨਾਲ ਮਹਾਰਾਸ਼ਟਰ ਦੇ ਮਸਲਿਆਂ ਦਾ ਮੁੱਦਾ ਉਠਾਇਆ ਸੀ ਕਿ ਮਹਾਰਾਸ਼ਟਰ ਦੇ ਅੰਦਰ ਜਿੰਨੇ ਵੀ ਸਿੱਖ ਬੈਠੇ ਆ ਵੱਖ-ਵੱਖ ਜ਼ਿਲ੍ਹਿਆਂ ਵਿੱਚ, ਲਗਭਗ 36 ਜ਼ਿਲ੍ਹੇ ਮਹਾਰਾਸ਼ਟਰ ਸਟੇਟ ਦੇ ਆ, ਉਹਨਾਂ ਜ਼ਿਲ੍ਹਿਆਂ ਦੇ ਅੰਦਰ ਅੱਜ ਤੱਕ ਸਿੱਖਾਂ ਦੇ ਮਸਲਿਆਂ ਦੇ ਉੱਤੇ ਕਦੇ ਧਿਆਨ ਨਹੀਂ ਕੇਂਦਰਿਤ ਕੀਤਾ ਗਿਆ। ਸਿੱਖਾਂ ਦੀਆਂ ਬਹੁਤ ਵੱਡੀਆਂ ਸਮੱਸਿਆਵਾਂ ਹਨ ਔਰ ਪਿਛਲੀਆਂ ਸਰਕਾਰਾਂ ਸਿੱਖਾਂ ਨੂੰ ਹਮੇਸ਼ਾ ਨਜ਼ਰਅੰਦਾਜ਼ ਕਰਦੀਆਂ ਰਹੀਆਂ। ਇਸ ਲਈ ਸਿੱਖਾਂ ਦੇ ਜਿੰਨੇ ਵੀ ਮਸਲੇ ਆ, ਉਹਨਾਂ ਲਈ ਇੱਕ 11 ਮੈਂਬਰੀ ਕਮੇਟੀ ਬਣਾਈ ਜਾਏ। ਦੂਸਰਾ, ਇੱਕ ਪੰਜਾਬੀ ਸਾਹਿਤ ਅਕਾਦਮੀ ਦਾ ਪੁਨਰਗਠਨ ਕੀਤਾ ਜਾਏ। ਤੀਸਰਾ, ਕੌਮੀ ਘੱਟ ਗਿਣਤੀ ਕਮਿਸ਼ਨ ਦੇ ਵਿੱਚ ਸਿੱਖਾਂ ਨੂੰ ਨੁਮਾਇੰਦਗੀ ਦਿੱਤੀ ਜਾਏ। ਇਹ ਤਿੰਨ ਮੁੱਖ ਮੁੱਦੇ ਸਨ। ਸਰਕਾਰ ਨੇ ਚੋਣ ਜਾਬਤਾ ਲੱਗਣ ਤੋਂ ਲਗਭਗ 11 ਦਿਨ ਪਹਿਲਾਂ ਮਹਾਰਾਸ਼ਟਰ ਦੇ 11 ਸਿੱਖਾਂ ਦੀ ਇੱਕ ਕਮੇਟੀ ਬਣਾਈ, ਜਿਸ ਨੂੰ ਗੌਰਮੈਂਟ ਵੱਲੋਂ ਆਰਡੀਨੈਂਸ ਜਾਰੀ ਕਰਕੇ ਮਾਨਤਾ ਦਿੱਤੀ ਗਈ ਕਿ ਪੂਰੇ ਮਹਾਰਾਸ਼ਟਰ ਦੇ ਅੰਦਰ ਜਿੱਥੇ-ਜਿੱਥੇ ਵੀ ਸਿੱਖਾਂ ਦਾ ਕੋਈ ਮਸਲਾ ਹੋਏਗਾ, ਇਹ 11 ਮੈਂਬਰੀ ਸਿੱਖਾਂ ਦੀ ਕਮੇਟੀ ਸਰਕਾਰ ਨਾਲ ਮਿਲ ਬੈਠ ਕੇ ਉਹਨਾਂ ਦੇ ਮਸਲੇ ਹੱਲ ਕਰਾਵੇਗੀ। ਦੂਸਰਾ, ਪੰਜਾਬੀ ਦੇ ਪ੍ਰਚਾਰ ਪ੍ਰਸਾਰ ਲਈ, ਕਿਉਂਕਿ ਸਾਡੇ ਬੱਚੇ ਪੰਜਾਬੀ ਬੋਲ ਸਕਦੇ ਆ, ਨਾ ਪੰਜਾਬੀ ਲਿਖ ਸਕਦੇ ਆ, ਨਾ ਪੜ੍ਹ ਸਕਦੇ ਆ, ਬਹੁਤ ਦੂਰ ਸਾਡੇ ਬੱਚੇ ਉੱਥੇ ਪੰਜਾਬੀ ਤੋਂ ਚਲੇ ਗਏ। ਇਸ ਲਈ ਪੰਜਾਬੀ ਸਾਹਿਤ ਅਕਾਦਮੀ ਦਾ ਗਠਨ ਕਰਵਾਇਆ ਕਿ ਉੱਥੇ ਜਿਹੜੇ ਬੱਚੇ ਆ ਉਹ ਪੰਜਾਬੀ ਲਿਖਣੀ, ਬੋਲਣੀ, ਪੜ੍ਹਨੀ, ਸਾਡੀ ਮਾਂ ਬੋਲੀ ਨਾਲ ਜੁੜ ਸਕਣ। ਤੀਸਰਾ, ਕੌਮੀ ਘੱਟ ਗਿਣਤੀ ਕਮਿਸ਼ਨ ਵਿੱਚ 70 ਸਾਲਾਂ ਵਿੱਚ ਅੱਜ ਤੱਕ ਕਿਸੇ ਸਿੱਖ ਨੂੰ ਨੁਮਾਇੰਦਗੀ ਨਹੀਂ ਮਿਲੀ। ਔਰ ਕੌਮੀ ਘੱਟ ਗਿਣਤੀ ਕਮਿਸ਼ਨ ਕੀ ਹੈ? ਘੱਟ ਗਿਣਤੀ ਲੋਕਾਂ ਵਾਸਤੇ, ਕੌਮਾਂ ਵਾਸਤੇ ਇਹ ਗਠਨ ਕੀਤਾ ਹੋਇਆ ਇੱਕ ਬੋਰਡ ਹੈ, ਜਿਹੜਾ ਘੱਟ ਗਿਣਤੀ ਲੋਕਾਂ ਵਾਸਤੇ ਸਹੂਲਤਾਂ ਵਿੱਦਿਅਕ ਤੌਰ ਤੇ, ਮਕਾਨ ਬਣਾ ਕੇ ਦੇਣ ਲਈ ਜਾਂ ਨੌਕਰੀਆਂ ਪੇਸ਼ਿਆਂ ਦੇ ਅੰਦਰ ਉਹਨਾਂ ਦੀ ਮਦਦ ਕਰਦਾ। ਤੇ ਸਿੱਖਾਂ ਨੂੰ 70 ਸਾਲਾਂ ਵਿੱਚ ਕੋਈ ਕਦੇ ਸਹੂਲਤ ਨਹੀਂ ਲਈ, ਕੋਈ ਸਹੂਲਤ ਨਹੀਂ ਦਿੱਤੀ ਗਈ। ਇਸੇ ਲਈ ਸਰਕਾਰ ਨੂੰ ਕਹਿ ਕੇ ਉਸ ਬੋਰਡ ਦੇ ਵਿੱਚ ਇੱਕ ਸਿੱਖ ਨੁਮਾਇੰਦਾ ਸ਼ਾਮਲ ਕੀਤਾ ਗਿਆ, ਮੈਂਬਰ ਬਣਾਇਆ ਗਿਆ, ਤਾਂ ਕਿ ਸਾਡੇ ਬੱਚੇ ਉੱਚ ਵਿੱਦਿਆ ਪ੍ਰਾਪਤ ਕਰ ਸਕਣ। ਸਾਡੇ ਉੱਥੇ ਵਿੱਦਿਅਕ ਅਦਾਰੇ, ਹਸਪੀਟਲ ਇਸ ਕੌਮੀ ਘੱਟ ਗਿਣਤੀ ਕਮਿਸ਼ਨ ਦੇ ਫੰਡ ਦੁਆਰਾ ਬਣਾਏ ਜਾਣ, ਕਿਉਂਕਿ ਜਿਵੇਂ ਸਾਡਾ ਮੁਸਲਮਾਨ ਭਾਈਚਾਰਾ, ਉਹਨਾਂ ਨੇ ਵੱਡੇ ਵੱਡੇ ਹਸਪੀਟਲ, ਵੱਡੇ ਵੱਡੇ ਕਾਲਜ, ਸਕੂਲ ਇਸੇ ਫੰਡ ਦੇ ਵਿੱਚੋਂ 70 ਸਾਲਾਂ ਤੋਂ ਲੈ ਕੇ ਉਸਾਰੇ ਅਤੇ ਬਣਾਏ ਆ ਸਾਰੇ ਮਹਾਰਾਸ਼ਟਰ ਦੇ, ਪਰ ਸਿੱਖਾਂ ਦੀ ਇੱਕ ਵੀ ਸੰਸਥਾ ਨਹੀਂ। ਇਸ ਲਈ ਸਿੱਖਾਂ ਦੀਆਂ ਵੀ ਵਿੱਦਿਅਕ ਔਰ ਮੈਡੀਕਲ ਸੰਸਥਾਵਾਂ ਬਣਨ, ਸਿੱਖ ਬੱਚੇ ਵਿੱਦਿਆ ਪੜ੍ਹ ਸਕਣ, ਉਹਨਾਂ ਲਈ ਵਜ਼ੀਫਿਆਂ ਦਾ ਇੰਤਜ਼ਾਮ ਕੀਤਾ ਜਾਏ। ਇਸ ਕਰਕੇ ਇੱਕ ਸਿੱਖ ਨੁਮਾਇੰਦਾ ਮੈਂਬਰ ਵਿੱਚ ਸ਼ਾਮਲ ਕਰਵਾਇਆ ਗਿਆ।
ਇਹ ਸਰਕਾਰ ਨੇ ਚੋਣ ਜਾਬਤਾ ਲੱਗਣ ਤੋਂ ਲਗਭਗ 5 ਦਿਨ ਪਹਿਲਾਂ ਪਹਿਲਾਂ ਆਰਡੀਨੈਂਸ ਜਾਰੀ ਕਰਾ ਕੇ ਸਿੱਖਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ। ਫਿਰ ਮਹਾਰਾਸ਼ਟਰ ਦੇ ਅੰਦਰ ਸਿੱਖਾਂ ਦੇ ਪੰਜਵੇਂ ਤਖਤ, ਤਖਤ ਸ੍ਰੀ ਹਜ਼ੂਰ ਸਾਹਿਬ ਵਿਖੇ ਪਿਛਲੇ ਸਮੇਂ ਵਿੱਚ ਇੱਕ ਗੈਰ ਸਿੱਖ ਨੂੰ ਪ੍ਰਬੰਧਕ ਲਾਇਆ ਗਿਆ। ਦਾਸ ਨੇ ਉਪ ਮੁੱਖ ਮੰਤਰੀ ਕੋਲੇ ਨਾਲ ਸਿੰਘਾਂ ਦਾ ਵਫਦ ਲੈ ਕੇ ਮਸਲਾ ਉਠਾਇਆ ਕਿ ਸਿੱਖਾਂ ਦਾ ਪੰਜਵਾਂ ਤਖਤ ਹੈ, ਇੱਥੋਂ ਦਾ ਪ੍ਰਬੰਧਕ ਇੱਕ ਸਿੱਖ ਹੀ ਲਗਾਇਆ ਜਾਣਾ ਚਾਹੀਦਾ। ਉਹਨਾਂ ਨੇ ਇਸ ਗੱਲ ਤੇ ਗੌਰ ਕਰਦਿਆਂ ਤੁਰੰਤ ਗੈਰ ਸਿੱਖ ਨੂੰ ਹਟਾ ਕੇ, ਉਸ ਮੌਕੇ ਦੇ ਡੀਸੀ ਨੂੰ ਹਟਾ ਕੇ ਸਿੱਖ ਪ੍ਰਬੰਧਕ ਨਿਯੁਕਤ ਕੀਤਾ ਗਿਆ ਔਰ ਸਾਨੂੰ ਵਿਸ਼ਵਾਸ ਦਵਾਇਆ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਜਿਹੜਾ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦਾ ਬੋਰਡ ਬਣੇਗਾ, ਉਹਦੇ ਵਿੱਚ ਕੇਵਲ ਮਹਾਰਾਸ਼ਟਰ ਦੇ ਵਿੱਚੋਂ ਗੁਰਸਿੱਖਾਂ ਨੂੰ ਹੀ ਨੁਮਾਇੰਦਗੀ ਦੇ ਕੇ ਮੈਂਬਰ ਬਣਾਉਣ ਦਾ ਸਾਡੇ ਨਾਲ ਉਹਨਾਂ ਨੇ ਵਾਅਦਾ ਕੀਤਾ। ਇਹ ਬਹੁਤ ਵੱਡਾ ਸਾਡਾ ਮਸਲਾ।
ਬਾਬਾ harnam singh dhuma ਇੱਥੇ ਹੀ ਨਹੀਂ ਰੁਕੇ, ਸਗੋਂ ਉਹਨਾਂ ਤਾਂ ਬੰਦੀ ਸਿੰਘਾਂ ਦੀ ਰਿਹਾਈ, ਐਨਐਸਏ ਲਾ ਕੇ ਹੋਰਨਾਂ ਸੂਬਿਆਂ ਦੀਆਂ ਜੇਲ੍ਹਾਂ ਵਿੱਚ ਬੰਦ ਕੀਤੇ ਸਿੱਖ ਨੌਜਵਾਨਾਂ ਨੂੰ ਛੱਡਣ ਅਤੇ ਸਿੱਕਲੀਗਰ ਸਿੱਖਾਂ ਨੂੰ ਮਹਾਰਾਸ਼ਟਰ ਵਿੱਚ ਸਰਕਾਰ ਵੱਲੋਂ ਮਕਾਨ ਬਣਾ ਕੇ ਦੇਣ ਦੀ ਵੀ ਚਰਚਾ ਕੀਤੀ। ਚਲੋ ਹੁਣ ਇਸ ਗੱਲ ਨੂੰ ਕੁਝ ਦੇਰ ਲਈ ਇੱਕ ਪਾਸੇ ਰੱਖ ਦਿੰਨੇ ਆ ਕਿ damdami taksal ਅਤੇ sant ਸਮਾਜ ਨੇ ਭਾਜਪਾ ਵਾਲੇ ਗੱਠਜੋੜ ਨੂੰ ਹਮਾਇਤ ਦੇ ਕੇ ਸਹੀ ਕੀਤਾ ਜਾਂ ਗਲਤ। ਜਦੋਂ ਇਸ ਗੱਠਜੋੜ ਨੂੰ ਭਾਰੀ ਬਹੁਮਤ ਮਿਲ ਗਿਆ ਹੈ ਅਤੇ ਕੇਂਦਰ ਵਿੱਚ ਵੀ ਭਾਜਪਾ ਦੀ ਹੀ ਸਰਕਾਰ ਹੈ, ਤਾਂ ਬਾਬਾ ਹਰਨਾਮ ਸਿੰਘ khalsa ਆਹ ਜੋ ਗੱਲਾਂ ਕਹਿ ਰਹੇ ਨੇ ਇਸ ਨੂੰ ਪੂਰੀਆਂ ਕਰਵਾ ਕੇ ਦਿਖਾਉਣ। ਜਦੋਂ ਪੰਜਾਬ ਵਿੱਚ ਅਕਾਲੀ ਸਰਕਾਰ ਵੀ, ਸ਼੍ਰੋਮਣੀ ਕਮੇਟੀ ਅਤੇ ਹੋਰ ਸਿੱਖ ਜਥੇਬੰਦੀਆਂ ਵੀ ਬੰਦੀ ਸਿੰਘਾਂ ਨੂੰ ਰਿਹਾਅ ਨਹੀਂ ਕਰਵਾ ਸਕੀਆਂ, ਤਾਂ ਹੁਣ ਟਕਸਾਲ ਮੁਖੀ ਜਲਦ ਇਹ ਕੰਮ ਕਰਵਾ ਕੇ ਦਿਖਾਉਣ।
ਇਸ ਤੋਂ ਇਲਾਵਾ ਜਿਹੜੇ ਪੰਥਕ ਮਸਲੇ ਆ, ਉਹਨਾਂ ਲਈ ਵੀ ਅਸੀਂ ਉਹਨਾਂ ਨੂੰ ਇੱਕ ਮੈਮੋਰੰਡਮ ਦਿੱਤਾ, ਸ੍ਰੀ ਦਵਿੰਦਰ ਫੜਨਵੀਸ ਜੋ ਉਪ ਮੁੱਖ ਮੰਤਰੀ ਸਨ, ਕਿ ਸਾਡੇ bandi singh 30-30 ਸਾਲ ਤੋਂ ਜੇਲ੍ਹਾਂ ਵਿੱਚ ਨਿਰਦੋਸ਼ ਨਜ਼ਰਬੰਦ ਹੈ, ਉਹਨਾਂ ਨੂੰ ਰਿਹਾਅ ਕਰਨ ਵੱਲ ਧਿਆਨ ਦਿੱਤਾ ਜਾਏ, ਉਹਨਾਂ ਦੀ ਰਿਹਾਈ ਬਿਨਾਂ ਸ਼ਰਤ ਤੁਰੰਤ ਕੀਤੀ ਜਾਏ। ਇਸ ਤੋਂ ਇਲਾਵਾ ਵੱਖ-ਵੱਖ ਜੇਲ੍ਹਾਂ ਦੇ ਵਿੱਚ ਐਨਐਸਏ ਲਾ ਕੇ ਸਾਡੇ ਨੌਜਵਾਨ ਨਜ਼ਰਬੰਦ ਕੀਤੇ ਗਏ ਆ, ਨਿਰਦੋਸ਼ ਸਾਡੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੈਠੇ ਕਾਲ ਕੋਠੜੀਆਂ ਦੇ ਸਜ਼ਾਵਾਂ ਨੂੰ, ਦੁੱਖਾਂ ਨੂੰ ਭੋਗ ਰਹੇ ਆ, ਉਹ ਐਨਐਸਏ ਹਟਾ ਕੇ ਤੁਰੰਤ ਸਾਡੇ ਨੌਜਵਾਨਾਂ ਨੂੰ ਰਿਹਾਅ ਕੀਤਾ ਜਾਏ। ਸਰਕਾਰ ਨੇ ਸਾਡੇ ਨਾਲ ਸਹਿਮਤੀ ਪ੍ਰਗਟਾਈ ਕਿ ਮਹਾਯੁਤੀ ਦੀ ਸਰਕਾਰ ਜਦੋਂ ਬਣੇਗੀ, ਤੁਸੀਂ ਸਾਰੇ ਸਿਕਲੀਗਰ ਸਿੱਖਾਂ ਦੀਆਂ ਲਿਸਟਾਂ ਬਣਾਓ, ਉਹਨਾਂ ਨੂੰ ਸਰਕਾਰ ਪਲਾਟ ਵੀ ਮੁਹੱਈਆ ਕਰਾਵੇਗੀ, ਮਕਾਨ ਵੀ ਮੁਹੱਈਆ ਕਰਾਵੇਗੀ, ਉਹਨਾਂ ਲਈ ਵਿੱਦਿਅਕ ਅਦਾਰੇ ਉਹਨਾਂ ਦੇ ਪਿੰਡਾਂ ਵਿੱਚ, ਉਹਨਾਂ ਦੇ ਇਲਾਕਿਆਂ ਵਿੱਚ ਸਕੂਲ ਵੀ ਸਥਾਪਿਤ ਕੀਤੇ ਜਾਣਗੇ ਤਾਂ ਕਿ ਉਹ ਬੱਚੇ ਪੜ੍ਹ ਲਿਖ ਕੇ ਵੱਡੀਆਂ ਨੌਕਰੀਆਂ, ਵੱਡੀਆਂ ਥਾਵਾਂ ਤੇ ਜਾ ਕੇ ਆਪਣੇ ਸਮਾਜ ਨੂੰ ਗੁਰਬਤ ਦੇ ਕਾਲ ਵਿੱਚੋਂ ਕੱਢ ਸਕਣ। ਸੋ ਇਹ ਬਹੁਤ ਵੱਡਾ ਮਸਲਾ। ਵਣਜਾਰੇ ਸਿੱਖ ਉੱਥੇ ਲੱਖਾਂ ਨਹੀਂ ਕਰੋੜਾਂ ਦੀ ਗਿਣਤੀ ਵਿੱਚ, ਔਰ ਲੁਬਾਣੇ ਸਿੱਖ ਸਾਡੇ ਬੈਠੇ ਆ, ਪੰਜਾਬੀ ਭਾਈਚਾਰਾ, ਸਿੰਧੀ ਸਿੱਖ ਸਾਡੇ ਉੱਥੇ ਬੈਠੇ ਆ, ਗੁਰੂ ਨਾਨਕ ਨਾਮ ਲੇਵਾ ਨਾਨਕ ਪੰਥੀ ਸਾਡਾ ਬਹੁਤ ਵੱਡਾ ਸਮਾਜ ਹੈ, ਜਿਨ੍ਹਾਂ ਦੀਆਂ ਬਹੁਤ ਵੱਡੀਆਂ ਸਮੱਸਿਆਵਾਂ ਹਨ। ਸੋ ਉਹ ਸਾਰੀਆਂ ਸਮੱਸਿਆਵਾਂ ਦੇ ਹੱਲ ਲਈ ਇਹ ਸਾਰੀ ਪਹਿਲ ਕਦਮੀ ਕੀਤੀ ਗਈ ਹੈ।
ਉਧਰ ਗਿੱਦੜਬਾਹਾ ਵਿੱਚ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਵਜੋਂ ਜ਼ਮਾਨਤ ਵੀ ਨਾ ਬਚਾ ਸਕੇ ਮਨਪ੍ਰੀਤ ਸਿੰਘ ਬਾਦਲ ਨੇ ਵੀ ਅੱਜ ਆਪਣੀ ਭਵਿੱਖ ਦੀ ਰਣਨੀਤੀ ਵੀ ਦੱਸ ਦਿੱਤੀ ਅਤੇ ਵਿਧਾਇਕ ਦੀ ਚੋਣ ਜਿੱਤੇ ਡਿੰਪੀ ਢਿੱਲੋਂ ਅਤੇ ਆਪਣੇ ਰਵਾਇਤੀ ਸਿਆਸੀ ਵਿਰੋਧੀ ਰਾਜਾ ਵੜਿੰਗ ਨੂੰ ਵੀ ਖਰੀਆਂ ਖਰੀਆਂ ਸੁਣਾ ਦਿੱਤੀਆਂ। ਗਿੱਦੜਬਾਹਾ ਤੋਂ ਆਪਣਾ ਸਿਆਸੀ ਸਫ਼ਰ ਸ਼ੁਰੂ ਕਰਨ ਵਾਲੇ ਮਨਪ੍ਰੀਤ ਬਾਦਲ ਹੁਣ ਗਿੱਦੜਬਾਹਾ ਦੇ ਹੀ ਹੋ ਕੇ ਰਹਿਣਗੇ। ਉਹਨਾਂ ਅਗਲੀਆਂ ਚੋਣਾਂ ਇਸੇ ਹਲਕੇ ਤੋਂ ਲੜਨ ਦਾ ਐਲਾਨ ਹੁਣੇ ਹੀ ਕਰ ਦਿੱਤਾ ਹੈ। ਚੋਣ ਜਿੱਤਣ ਵਾਲੇ ਆਮ ਆਦਮੀ ਪਾਰਟੀ ਦੇ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਵਧਾਈ ਦੇਣ ਦੇ ਨਾਲ ਹੀ ਉਹਨਾਂ ਚੈਲੰਜ ਵੀ ਕਰ ਦਿੱਤਾ। ਉਹਨਾਂ ਆਖਿਆ ਕਿ ਇਹ ਇਨਾਮ ਨਹੀਂ, ਇਮਤਿਹਾਨ ਹੈ। 2.5 ਸਾਲ ਬਨਾਮ 28 ਸਾਲ ਨੂੰ ਆਧਾਰ ਬਣਾ ਕੇ ਚੋਣ ਲੜਨ ਅਤੇ ਵੱਡੇ ਦਾਅਵੇ ਕਰਨ ਵਾਲੇ ਡਿੰਪੀ ਢਿੱਲੋਂ ਹੁਣ ਆਪਣੇ ਵਾਅਦੇ ਉੱਤੇ ਖਰੇ ਉਤਰ ਕੇ ਦਿਖਾਉਣ। ਦੱਸ ਦਈਏ ਕਿ ਇਹਨਾਂ 28 ਸਾਲਾਂ ਵਿੱਚ 4 ਵਾਰ ਮਨਪ੍ਰੀਤ ਬਾਦਲ ਹੀ ਗਿੱਦੜਬਾਹਾ ਤੋਂ ਵਿਧਾਇਕ ਬਣੇ, ਜਦਕਿ ਬਾਕੀ ਰਹਿੰਦੇ ਸਮੇਂ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਵਿਧਾਨ ਸਭਾ ਵਿੱਚ ਗਿੱਦੜਬਾਹਾ ਦੀ ਨੁਮਾਇੰਦਗੀ ਕੀਤੀ। ਮਨਪ੍ਰੀਤ ਬਾਦਲ ਦੀ ਗੱਲ ਸਹੀ ਹੈ ਕਿ 2-3 ਦਹਾਕੇ ਤੋਂ ਕਈ ਪੱਖਾਂ ਤੋਂ ਪਛੜੇ ਹੋਏ ਗਿੱਦੜਬਾਹਾ ਦਾ ਹੁਣ ਮੁੱਖ ਮੰਤਰੀ bhagwant mann ਅਤੇ ਵਿਧਾਇਕ ਚੁਣੇ ਡਿੰਪੀ ਢਿੱਲੋਂ ਵਿਕਾਸ ਕਰਕੇ ਦਿਖਾਉਣ। ਪਰ ਮਨਪ੍ਰੀਤ ਬਾਦਲ ਇਸ ਸਮੇਂ ਪੰਜਾਬ congress ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਕੁਝ ਜ਼ਿਆਦਾ ਹੀ ਰਗੜ ਗਏ।
ਮੈਂ ਅਗਲੇ 2-3 ਮਹੀਨਿਆਂ ਦੇ ਵਿੱਚ ਜੋ ਮਨਪ੍ਰੀਤ ਦੀਆਂ ਕਮੀਆਂ, ਗਲਤੀਆਂ ਤੇ ਨਾਕਾਮੀਆਂ, ਉਹਦੀ ਦਰੁਸਤੀ ਕਰਾਂਗਾ ਤੇ ਇਸ ਹਾਰ ਨੂੰ ਜਿੱਤ ਦੇ ਵਿੱਚ ਤਬਦੀਲ ਕਰਨ ਦੀ ਕੋਸ਼ਿਸ਼ ਕਰਾਂਗਾ। ਅੱਜ ਸਭ ਤੋਂ ਪਹਿਲੇ ਜਿਹੜੇ ਲਫ਼ਜ਼ ਹੈ ਮਨਪ੍ਰੀਤ ਦੇ, ਉਹ ਡਿੰਪੀ ਢਿੱਲੋਂ ਸਾਹਿਬ ਜਿਹੜੇ ਕਿ ਐਮਐਲਏ ਬਣੇ ਆ, ਉਹਨਾਂ ਨੂੰ ਵਧਾਈ ਤੇ ਮੁਬਾਰਕਬਾਦ ਪੇਸ਼ ਕਰਦਾ। 70,000 ਬੰਦੇ ਦੀ ਚੋਣ ਗਲਤ ਨਹੀਂ ਹੋ ਸਕਦੀ, ਪਰ ਇੱਕ ਛੋਟੀ ਜਿਹੀ ਨਸੀਹਤ ਵੀ ਆਪਣੇ ਛੋਟੇ ਵੀਰ ਨੂੰ ਦਵਾਂਗਾ ਕਿ ਇਸ ਜਿੱਤ ਨੂੰ ਇਨਾਮ ਨਾ ਸਮਝ ਬੈਠਿਆ ਜੇ, ਇਹਨੂੰ ਇਮਤਿਹਾਨ ਸਮਝਿਆ ਜੇ ਔਰ ਪਰਮਾਤਮਾ ਕਰੇ ਕਿ ਤੁਸੀਂ ਇਸ ਇਮਤਿਹਾਨ ਦੇ ਵਿੱਚ ਵੀ ਪਾਸ ਹੋ। ਔਰ ਜਿਹੜੇ ਜਿਹੜੇ ਵਾਅਦੇ ਤੁਸੀਂ ਗਿੱਦੜਬਾਹਾ ਹਲਕੇ ਨਾਲ ਕੀਤੇ ਹੈ ਕਿ 2.5 ਸਾਲ ਦੇ ਵਿੱਚ 28 ਸਾਲ ਦਾ ਰਿਕਾਰਡ ਤੁਸੀਂ ਤੋੜਨਾ ਹੈ, ਪਰਮਾਤਮਾ ਕਰੇ ਕਿ ਤੁਸੀਂ ਇਹਨੂੰ ਪ੍ਰਵਾਨ ਚੜਾ ਸਕੋ। ਰਾਜੇ ਵੜਿੰਗ ਦੀ ਦੌਲਤ ਉਹਨੂੰ ਹਾਰ ਤੋਂ ਨਹੀਂ ਬਚਾ ਸਕੀ। ਰਾਜੇ ਵੜਿੰਗ ਨੇ ਜਦੋਂ ਦੇ ਐਮਐਲਏ ਬਣੇ ਹੈ, ਗਿੱਦੜਬਾਹੇ ਹਲਕੇ ਦੇ ਵਿੱਚ ਉਹਨਾਂ ਦੇ ਦੋ ਬਿਆਨ ਗੂੰਜ ਰਹੇ ਹੈ। ਇੱਕ ਤਾਂ ਮੈਂ ਗਰੀਬ ਪਰਿਵਾਰ ਤੋਂ ਹੈ, ਦੂਸਰਾ ਮੈਂ ਯਤੀਮ ਹੈ। ਕਾਸ਼ ਜਿੰਨੀ ਦੌਲਤ ਰਾਜਾ ਵੜਿੰਗ ਕੋਲੇ ਹੈ, ਇਹ ਪੰਜਾਬ ਦੇ ਹਰ ਗਰੀਬ ਕੋਲੇ ਹੋਵੇ। ਹਮੇਸ਼ਾ ਰਾਜੇ ਵੜਿੰਗ ਨੇ ਬਾਦਲ ਪਰਿਵਾਰ ਦੀ ਜਿਹੜੀ ਵਿਰਾਸਤ ਦੀ ਸਿਆਸਤ ਹੈ, ਉਹਦੀ ਨਿੰਦਿਆ ਕੀਤੀ ਹੈ, ਪਰ ਜਦੋਂ ਆਪਣੀ ਵਾਰੀ ਆਈ ਤੇ ਟਿਕਟ ਆਪਣੇ ਘਰ ਦੇ ਵਿੱਚ ਰੱਖਣੀ ਇਹਨਾਂ ਨੇ ਮੁਨਾਸਿਬ ਸਮਝੀ। ਦੂਸਰੇ ਦੀ ਵਿਰਾਸਤ ਹਮੇਸ਼ਾ ਮਾੜੀ ਲੱਗਦੀ ਹੈ, ਆਪਦੀ ਵਿਰਾਸਤ ਹਮੇਸ਼ਾ ਚੰਗੀ ਲੱਗਦੀ ਹੈ। ਔਰ ਮੈਨੂੰ ਹਜ਼ਾਰਾਂ ਲੋਕ ਐਸੇ ਮਿਲੇ ਗਿੱਦੜਬਾਹਾ ਹਲਕੇ ਦੇ ਵਿੱਚ ਜਿਹੜੇ ਕਹਿੰਦੇ ਕਿ ਮਨਪ੍ਰੀਤ 27 ਚ ਤੈਨੂੰ ਵੋਟਾਂ ਪਾ ਦਾਂਗੇ, ਇਸ ਵਾਰੀ ਅਸੀਂ ਤੈਨੂੰ ਵੋਟਾਂ ਇਸ ਕਰਕੇ ਨਹੀਂ ਪਾ ਰਹੇ ਕਿਉਂਕਿ ਅਸੀਂ ਰਾਜੇ ਵੜਿੰਗ ਦੇ ਹੰਕਾਰ ਨੂੰ ਤੋੜਨਾ ਹੈ, ਉਹਦੇ ਧੌਣ 'ਚ ਜਿਹੜਾ ਕਿੱਲਾ ਹੈ ਉਹ ਕਿੱਲਾ ਕੱਢਣਾ ਹੈ।
ਬਹਰਹਾਲ, ਮੈਂ election ਦੇ ਦੌਰਾਨ ਵੀ ਕਿਹਾ ਸੀ ਔਰ ਅੱਜ ਇਸ ਮੌਕੇ ਤੇ ਫੇਰ ਦੁਹਰਾਉਣਾ ਹੈ ਕਿ ਮਨਪ੍ਰੀਤ ਦੀ ਜਿੰਨੀ ਬਕਾਇਆ ਉਮਰ ਹੈ, ਇਹ ਮੈਂ ਗਿੱਦੜਬਾਹਾ ਹਲਕੇ ਦੇ ਲੋਕਾਂ ਦੀ ਸੇਵਾ 'ਚ ਖਰਚ ਕਰਾਂਗਾ। ਔਰ ਕਈ ਲੋਕ ਜਿਨ੍ਹਾਂ ਨੇ ਵੋਟਾਂ ਨਹੀਂ ਵੀ ਪਾਈਆਂ, ਮੈਂ ਉਹਨਾਂ ਨੂੰ ਵੀ ਅੱਜ ਇਸ ਮੌਕੇ ਤੇ ਕਹਾਂਗਾ ਕਿ ਜੇ ਮਨਪ੍ਰੀਤ ਤੁਹਾਡੇ ਕਿਸੇ ਅਰਥ ਆ ਸਕੇ, ਮਨਪ੍ਰੀਤ ਤੁਹਾਡਾ ਕੋਈ ਕੰਮ ਕਰ ਸਕੇ, ਮੈਂ ਤੁਹਾਡੇ ਕਿਸੇ ਕੰਮ 'ਚ ਮੈਂ ਤੁਹਾਡਾ ਸਹਾਈ ਬਣ ਸਕਾਂ, ਬਿਨਾਂ ਖੌਫ, ਬਿਨਾਂ ਝਿਜਕ ਤੁਸੀਂ ਮਨਪ੍ਰੀਤ ਦੇ ਦਫ਼ਤਰ ਆਇਆ ਜੇ। ਤੁਸੀਂ ਮੈਨੂੰ ਚਾਰ ਮਰਤਬਾ ਪਹਿਲਾਂ ਐਮਐਲਏ ਬਣਾਇਆ, ਤੁਹਾਡੇ ਬਜ਼ੁਰਗਾਂ ਨੇ ਮੈਨੂੰ ਐਮਐਲਏ ਬਣਾਇਆ। ਤੁਹਾਡੇ ਮਨ 'ਚ ਇਹ ਨਾ ਹੋਵੇ ਕਿ ਅਸੀਂ ਇਸ ਵਾਰ ਸਪੋਰਟ ਨਹੀਂ ਕੀਤੀ, ਇਸ ਕਰਕੇ ਅਸੀਂ ਮਨਪ੍ਰੀਤ ਕੋਲੇ ਨਹੀਂ ਆਉਣਾ। ਔਰ ਜੇ ਮੇਰੇ ਰੱਬ ਨੂੰ ਮਨਜ਼ੂਰ ਹੋਇਆ ਔਰ ਜੇ ਪੰਜਾਬ ਦੇ ਲੋਕਾਂ ਨੇ ਸਾਥ ਦਿੱਤਾ, ਤਾਂ ਅਗਲੀ ਸਰਕਾਰ ਜਿਹੜੀ 27 ਚ ਹੈ, bjp ਦੀ ਸਰਕਾਰ ਪੰਜਾਬ 'ਚ ਬਣਾਵਾਂਗੇ ਔਰ ਪੰਜਾਬ ਦੀ ਕਿਸਮਤ, ਪੰਜਾਬ ਦੀ ਤਕਦੀਰ ਤੇ ਪੰਜਾਬ ਦੇ ਹਾਲਾਤ ਨੂੰ ਬਦਲਾਂਗੇ।